ਮੈਂ ਆਤਮ ਹੱਤਿਆ ਕਰਨ ਲੱਗਾ ਕਿਉਂਕਿ ਮੇਰਾ ਨੁਕਸਾਨ ਹੋਇਆ ਬਹੁਤ ਵੱਡਾ। ਮੇਰਾ ਘਰ ਬਾਰ ਵੇਚਿਆ ਇਹ ਜ਼ਮੀਨ ਬਦਲੇ, ਜ਼ਮੀਨ ਬਦਲੇ ਇਹ ਬੱਜਰ ਬਣਾਇਆ। ਅੱਜ ਚੌਲ ਚੱਕਾ ਚੌਧਰੀ ਕੁੰਡੀ ਰਨ ਪ੍ਰਧਾਨ ਬਣੀ ਆ, ਜੇ ਨਹੀਂ ਬਣੀ ਤਾਂ ਗੱਲ ਕਰਨ। ਮੈਂ ਆਪਣਾ ਘਰ ਫੂਕ ਕੇ ਬਣਾਇਆ, ਉਦੋਂ ਤਾਂ ਕਿਸੇ ਨੇ ਨਹੀਂ। ਬੇਵਾਦ ਪਈ ਸੀ, ਜੰਗਲ ਬਣਿਆ ਪਿਆ ਸੀ, ਟੋਏ ਜੇਸੀਬੀਆਂ ਨਾਲ ਮਾਰ ਮਾਰ ਕੇ ਇਹਦੀ ਸੱਤਿਆਨਾਸ਼ ਕੀਤੀ। ਇਹਨੂੰ ਛੇ ਮਹੀਨੇ ਮੈਨੂੰ ਲਗਾਤਾਰ ਲੱਗੇ ਬਣਾਉਂਦਿਆਂ ਬਣਾਉਂਦਿਆਂ।
ਅੱਛਾ ਜੀ।
ਮਾੜੀ ਮੋੜ ਸਿੱਧੀ ਵਿੱਧੀ ਕਰਕੇ ਅਸੀਂ ਝੋਨਾ ਲਾਇਆ, ਝੋਨਾ ਵੀ ਕੋਈ ਏਡੀ ਵੱਡੀ ਗੱਲ ਨਹੀਂ ਹੋਈ। ਫਿਰ ਕਣਕ ਬੀਜੀ, ਕਣਕ ਦੀ ਵੀ ਕੋਈ ਏਡੀ ਵੱਡੀ ਗੱਲ ਨਹੀਂ ਹੋਈ। ਥੋੜ੍ਹਾ ਜਿਹਾ ਅਗਲੇ ਸਾਲ ਅਸੀਂ ਕੋਈ ਕੰਪਿਊਟਰ ਕਰਾਏ, ਮਾਰ ਮੂਰ ਕੇ ਕੋਈ ਸਿੱਧੀ ਸੁੱਧੀ ਕੀਤੀ, ਥੋੜ੍ਹੀ ਬਾਅਦ ਹੀ ਉਦੋਂ ਜੀ ਕੋਈ ਜਿੰਸ ਚੱਲੀ।
ਹੂੰ।
ਇਹਨੂੰ ਪੈਲੀ ਨੂੰ ਇੰਨਾ ਲੋਕਾਂ ਨੇ ਪਿੰਡ ਦਿਆਂ ਸਾਡੇ ਨੇ ਸਰਾਫ ਦੇ ਦਿੱਤਾ ਸੀ, ਇਹ ਬਣ ਹੀ ਨਹੀਂ ਸਕਦੀ। ਇਹਦੇ ਉੱਤੇ ਮੇਰਾ ਪ- ਉਸ ਟਾਈਮ ਦੇ ਉੱਤੇ ਚਾਲੀ ਲੱਖ ਰੁਪਈਆ ਖਰਚ ਆਇਆ।
ਅੱਛਾ ਜੀ।
ਮੈਨੂੰ ਕਿਸੇ ਚਵਾਨੀ ਨਹੀਂ ਦਿੱਤੀ ਨਾ ਸਰਕਾਰ ਵੱਲੋਂ। ਜਿਹੜੀ ਮੈਨੂੰ ਵਲਟੋਹਾ ਸਾਹਿਬ ਨੇ ਪੈਸੇ ਦਿੱਤੇ ਸੀ, ਉਹਦੇ ਮੈਂ ਰਾਹ ਜਿਹੜੇ ਸੀ ਟੋਟਲ ਬਣਾ ਦਿੱਤੇ।
ਹੂੰ।
ਸਿਰਫ ਪਿੰਡ ਦੇ ਦੋ ਰਾਹ ਰਹਿ ਗਏ ਸੀ ਜਿਹੜੇ ਬੰਨ ਵਾਲੇ, ਦੂਜੇ ਟੋਟਲ ਰਾਹ ਬਣਾ ਦਿੱਤੇ ਗਏ।
ਠੀਕ ਹੈ ਜੀ।
ਉਹ ਆ ਰਾਹ ਦੀ ਗ੍ਰਾਂਟ ਮੈਨੂੰ ਪਾਈ ਹੋਈ, ਇਹਦੀ ਕੋਈ ਮੈਨੂੰ ਪੈਲੀ ਦਾ ਪੈਸਾ ਕੋਈ ਸਰਕਾਰ ਵੱਲੋਂ ਇੱਕ ਚਾਰ ਆਨੇ ਨਹੀਂ ਆਇਆ।
ਠੀਕ ਹੈ ਜੀ।
ਮੈਂ ਕੀਤਾ, ਮੈਂ ਹਾਂ ਵੀ ਹੁਣ ਮੈਂ ਛੇੜ ਛੇੜ ਬੈਠਾ, ਇਹਨੂੰ ਮੈਂ ਪੈਲੀ ਨੂੰ ਤਿਆਰ ਕਰਕੇ ਛੱਡਣਾ। ਮੈਂ ਇਸ ਤਰ੍ਹਾਂ ਸੱਜਣਾ ਬੇਲੀਆਂ ਤੋਂ ਪੈਸੇ ਫੜ ਕੇ ਆਪਦੀ ਪੈਲੀਆਂ ਬਿਆਨਿਆਂ ਦੇ ਉੱਤੇ ਰੱਖ ਰੱਖ ਕੇ ਮੈਂ ਪੈਲੀ ਤੇ ਚਾਲੀ ਲੱਖ ਰੁਪਈਆ ਖਰਚ ਉਹਨਾਂ ਦਿਨਾਂ ਦੇ ਵਿੱਚ ਕੀਤਾ।
ਠੀਕ ਹੈ ਜੀ।
ਮੁੜ ਕੇ ਜੇ ਸੱਤ ਸਤਾਰਾਂ ਦੇ ਵਿੱਚ ਸਰਕਾਰ ਚੇਂਜ ਹੋ ਗਈ ਤੇ ਉਹਨਾਂ ਮੈਨੂੰ ਕਣਕ ਵੀ ਨਹੀਂ ਵੱਢਣ ਦਿੱਤੀ।
ਠੀਕ ਹੈ ਜੀ।
ਤੇ ਕਣਕ ਨਹੀਂ ਵੱਢਣ ਦਿੱਤੀ। ਮੈਂ ਉਸ ਤੋਂ ਬਾਅਦ ਕੀ ਕੀਤਾ? ਮੈਂ ਕਿਹਾ ਵੀ ਹੁਣ ਮੈਂ ਲੋਕਾਂ ਦੇ ਪੈਸੇ ਦੇਣੇ, ਉਹਨਾਂ ਦਾ ਤਾਂ ਮੇਰੇ ਨਾਲ ਕੋਈ ਗੁਨਾਹ ਨਹੀਂ ਨਾ ਕੀਤਾ।
ਹਾਂਜੀ ਹਾਂਜੀ।
ਮੈਂ ਉਹਦਾ ਕੋਈ ਬਹਾਨਾ ਬਾਜੀ, ਮੈਂ ਆਪਦੀ ਢਾਈ ਕਿੱਲੇ ਸ਼ਹਿਰੀ ਜ਼ਮੀਨ ਵੇਚ ਕੇ ਤੇ ਮੈਂ ਲੋਕਾਂ ਦੇ ਪੈਸੇ ਦਿੱਤੇ।
ਠੀਕ ਹੈ ਜੀ।
ਜਿਹੜਾ ਅੱਜ ਰਾਜ ਸਿੰਘ ਆਂਦਾ, ਉਹਨੂੰ ਮੈਂ ਰਾਤ ਫੋਨ ਕੀਤਾ, ਮੈਂ ਸਵੇਰੇ ਜਵਾਨਾ ਮੈਂ ਪੈਸੇ ਦੇਣੇ ਆ। ਮੈਂ ਜਿਹੜਾ ਹਰਪ੍ਰੀਤ ਉਹਦੇ ਬੰਦਿਆਂ ਨੂੰ ਵੀ ਆਖਿਆ ਮੈਂ ਸਵੇਰੇ ਪੈਸੇ ਦੇਣੇ, ਕਿਉਂਕਿ ਹਰਪ੍ਰੀਤ ਦੀ ਤੇ ਉਸ ਟਾਈਮ ਤੇ ਜਿਹੜੀ ਗੱਲ ਸੀ ਰਾਜ ਸਿੰਘ ਦੀ ਇੱਕੋ ਹੀ, ਜੋ ਕਹਿੰਦਾ ਉਹ ਹੁੰਦਾ ਸੀ, ਜੋ ਹੁੰਦਾ ਉਹ ਹੁੰਦਾ ਸੀ।
ਹਰਪ੍ਰੀਤ ਕੌਣ ਨੇ ਜੀ?
ਜਿਹੜਾ ਹੁਣ ਮੌਕੇ ਦੇ ਸਰਪੰਚ ਬਣੇ ਆ ਆਮ ਪਾਰਟੀ ਵੱਲੋਂ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਕੀਤਾ। ਮੈਂ ਜਦੋਂ ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਮੈਂ ਸਵੇਰੇ ਪੈਸੇ ਦੇਣ ਚੱਲਿਆ, ਮੇਰੇ ਨਾਲ ਉੱਥੇ ਆ ਜਾਓ।
ਠੀਕ ਹੈ ਜੀ।
ਉੱਥੇ ਅਮਨ ਪੱਤਰਕਾਰ ਵੀ ਹੈਗਾ। ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਆਪਦੇ ਸੱਜਣਾਂ ਨੂੰ ਸੱਦ ਲਾ, ਵੇਖ ਲੈ ਜਿਹੜੇ ਲੋਕਾਂ ਤੋਂ ਆਪਾਂ ਪੈਸੇ ਜ਼ਮੀਨ ਵਾਸਤੇ ਫੜੇ ਸੀ, ਉਹ ਅੱਜ ਮੈਂ ਦੇਣ ਡਿਆ ਜੀ।
ਹੂੰ ਹੂੰ। ਠੀਕ ਹੈ ਜੀ।
ਜੇ ਤੇ ਕੋਈ ਚੋਰੀ ਆ ਤੇ ਮੇਰੇ ਨਾਲ ਗੱਲ ਕਰੋ, ਮੈਂ ਕੋਈ ਇਹਦੇ ਵਿੱਚ ਹੈ ਨਹੀਂ। ਉਹਨਾਂ ਜੀ ਪਾਸੇ ਰੇੜਦੇ ਤੇ ਇਹਨਾਂ ਨੂੰ, ਇਹਨੂੰ ਤਾਂ ਮਜਬੀ ਖਾ ਗਏ ਨੇ, ਇਹਨੂੰ ਫਲਾਣਾ ਖਾ ਗਿਆ ਆ। ਮੈਂ ਕਿਹਾ ਕੋਈ ਮਜਬੀ ਨਹੀਂ ਖਾ ਗਏ। ਹੁਣ ਕਾਂਗਰਸੀ ਇੱਕ ਜਿਹੜਾ ਨਵਾਂ ਚੇਤਾ ਉੱਠਿਆ ਆ ਮਨਵਿੰਦਰ, ਉਹ ਆਖਿਆ ਕਿ ਵਲਟੋਹੇ ਨੂੰ ਕਿਹੜੇ ਚੈੱਕ ਦਿੱਤੇ ਗਏ? ਅਸੀਂ ਤਾਂ ਪੈਸੇ ਲੱਭਦੇ ਫਿਰਦੇ, ਸਾਨੂੰ ਸਾਡੇ ਤੋਂ ਕਿੰਨੇ ਖੜਦੇ? ਅਸੀਂ ਇਹ ਜ਼ਮੀਨ ਨੂੰ ਕੰਪਲੀਟ ਕਰਤਾ, ਸਾਢੇ ਚਾਰ ਸੌ ਫੁੱਟ ਬੋਰ ਕਰਾਇਆ, ਪੰਦਰਾਂ ਦੀ ਮੈਂ ਮੋਟਰ ਪਾਈ, ਕਨੈਕਸ਼ਨ ਮੈਂ ਅਪਲਾਈ ਕਰਾਇਆ। ਇਹਨਾਂ ਨੇ ਉਸ ਤੋਂ ਬਾਅਦ ਕੋਈ ਕਨੈਕਸ਼ਨ ਨਹੀਂ ਕਰਾਇਆ, ਕੋਈ ਕੱਖ ਨਹੀਂ ਕਰਾਇਆ। ਇਹ ਪੱਕੀਆਂ ਪਕਾਈਆਂ ਦੇ ਆਣ ਕੇ ਤੇ ਬਹਿ ਗਏ।
ਹੁਣ ਕੀ ਜਿਹੜਾ ਮੁੱਖ ਕਾਰਨ ਜਿਹੜਾ ਤੁਸੀਂ ਇੱਥੇ ਬੈਠੇ ਹੋ, ਕੀ ਮਤਲਬ ਕਿ ਇਨਸਾਫ, ਕੀ ਨਿਆਂ ਲੈਣ ਵਾਸਤੇ ਬੈਠੇ ਹੋ?
ਹੁਣ ਮੈਂ ਮੈਂ ਇਨਸਾਫ ਇਹ ਮੰਗਦਾ ਆ ਵੀ ਮੈਨੂੰ ਪਹਿਲੀ ਤਾਂ ਗੱਲ ਵੀ ਮੈਂ ਨਾ ਮੇਰੇ ਕੋਲ ਪਿਛਲੇ ਸਾਲ ਮੈਂ ਪਿਛਲੇ ਸਾਲ ਪੈਲੀ ਲਈ ਪੌਣੇ ਛੇ ਲੱਖ ਰੁਪਈਆ ਦੇ ਕੇ।
ਹਾਂਜੀ।
ਅੱਛਾ, ਸੱਤਾਂ ਸਾਲਾਂ ਦਾ ਉਤੋਂ ਪਹਿਲਾਂ ਦਾ ਠੇਕਾ ਉਹ ਕਿੱਥੇ ਗਿਆ?
ਅੱਛਾ ਜੀ।
ਇਹ ਆ ਪੌਣੇ ਛੇ ਲੱਖ ਰੁਪਈਆ ਮੈਂ ਦਿੱਤਾ ਤੇ ਉਹ ਕਿੱਥੇ ਪਿਆ ਆ, ਸਾਨੂੰ ਉਹਦਾ ਵੀ ਕੋਈ ਪਤਾ ਨਹੀਂ। ਹੁਣ ਮੁੱਖ ਕਾਰਨ ਇਹ ਆ ਵੀ ਮੈਂ ਪੈਲੀ ਫਰੀ ਬੀਜਣੀ ਆ, ਮੇਰੇ ਕੋਲ ਕੋਈ ਪੈਸਾ ਨਹੀਂ। ਮੇਰਾ ਘਰ ਦੀ ਜਾ ਕੇ ਸ਼ਕਲ ਵੇਖੀ ਜਾਵੇ, ਮੇਰਾ ਘਰ ਬਾਹਰ ਵੇਖਿਆ ਜਾਵੇ, ਮੇਰਾ ਘਰ ਕੀ ਚੀਜ਼ ਆ। ਅੱਜ ਮੈਂ ਘਰ ਤੋਂ ਵੀ ਦੁਖੀ ਹੋ ਕੇ ਬੈਠਾ, ਮੇਰੇ ਮੁੰਡੇ ਛਿੱਤਰ ਮਾਰਦੇ ਆ, ਮੈਂ ਮੁੰਡਿਆਂ ਤੋਂ ਵੀ ਦੁਖੀ ਹੋ ਗਿਆ। ਮੈਂ ਘਰ ਬਾਹਰ ਵੇਚ ਕੇ ਅੱਜ ਜਿਹੜਾ ਮੇਰਾ ਘਰ ਦਾ ਥਾਂ ਆ ਜਿਹਦੇ ਵਿੱਚ ਮੈਂ ਰਹਿ ਰਿਹਾ ਆ, ਉਹ ਵੀ ਇਸ ਟਾਈਮ ਦੇ ਉੱਤੇ ਤੀਹ ਲੱਖ ਦੇ ਵਿੱਚ ਗਹਿਣੇ ਪਿਆ ਆ। ਉਹ ਵੀ ਆਂਦੇ ਸਾਨੂੰ ਰਜਿਸਟਰੀ ਕਰਕੇ ਦੇ ਜਾਂ ਸਾਡੇ ਪੈਸੇ ਸੁੱਟ। ਨਾ ਮੇਰੇ ਕੋਲ ਪੈਸੇ ਆ, ਨਾ ਮੈਂ ਰਜਿਸਟਰੀ ਕਰਕੇ ਦਿੰਦਾ। ਉਹ ਵੀ ਸੱਚੇ, ਉਹਨਾਂ ਦਾ ਕੋਈ ਰੋ- ਰੋਲ ਨਹੀਂ, ਉਹਨਾਂ ਵਿਚਾਰਿਆਂ ਪੈਸੇ ਦਿੱਤੇ ਨੇ। ਇਸ ਵਾਸਤੇ ਮੈਂ ਅੱਜ ਇਹ ਗੱਲ ਦਾ ਮਜਬੂਰ ਬਣ ਕੇ ਬਹਿ ਗਿਆ ਵੀ ਜ਼ਮੀਨ ਤਾਂ ਮੈਂ ਇਹ ਬਣਾਈ ਆ ਤੇ ਪੈਸੇ ਮੈਂ ਕਿਤੋਂ ਮੰਗਣੇ ਆ। ਤੇ
ਕੋਈ ਇਸ ਮਸਲੇ ਵਾਸਤੇ ਕੋਈ ਉੱਚ ਅਧਿਕਾਰੀਆਂ ਨਾਲ ਜਾਂ ਐਮਐਲਏ ਸਾਹਿਬ ਨਾਲ ਕੋਈ ਗੱਲ ਹੋਈ ਹੋਵੇ?
ਮੈਂ ਭਗਵੰਤ ਮਾਨ ਨੂੰ ਬਹੁਤ ਚਿੱਠੀਆਂ ਪਾਈਆਂ ਆ, ਬਹੁਤ ਟਵੀਟ ਕੀਤੇ ਆ, ਬਹੁਤ ਮੇਲਾਂ ਕੀਤੀਆਂ, ਉਹ ਸਾਰੇ ਮੇਰੇ ਕੋਲ ਪ੍ਰੂਫ ਨੇ। ਉਹ ਮੇਰੇ ਕੋਲ ਕੱਲੇ ਕੱਲੇ ਪ੍ਰੂਫ ਨੇ।
ਠੀਕ ਹੈ।
ਇਹ ਜਦੋਂ ਜ਼ਮੀਨ ਬੇਕਾਰ ਸੀ ਉਹਦੇ ਵੀ ਮੇਰੇ ਕੋਲ ਪ੍ਰੂਫ ਹੈਗੇ ਨੇ, ਜਦੋਂ ਮੈਂ ਆਬਾਦ ਕੀਤੀ ਉਦੋਂ ਦੇ ਪ੍ਰੂਫ ਹੈਗੇ ਆ, ਮੇਰੇ ਕੋਲ ਕੱਲਾ ਕੱਲਾ ਪ੍ਰੂਫ ਆ। ਮੇਰੀਆਂ ਕੋਲ ਫੋਟੋਆਂ ਵੀ ਲੱਥੀਆਂ ਪਈਆਂ ਇਹ ਜ਼ਮੀਨ ਦੀਆਂ ਵੀ, ਜਿਹੋ ਜਿਹੀ ਇਹ ਇਹਦੀ ਸ਼ਕਲ ਸੀ ਉਹ ਵੀ ਮੇਰੇ ਕੋਲ ਹੈਗੀਆਂ ਆ, ਸਾਰਾ ਕੁਝ ਹੈਗਾ ਆ। ਇਸ ਵਾਸਤੇ ਮੇਰੀ ਕੋਈ ਸਾਰ ਨਹੀਂ ਲਈ ਗਈ। ਮੈਂ ਪੰਜ ਸਾਲ ਚਿੱਠੀਆਂ ਪਾਉਂਦਾ ਰਿਹਾ, ਛੇ ਸਾਲ ਕਿਸੇ ਨੇ ਬਾਤ ਨਹੀਂ ਪੁੱਛੀ। ਹਾਰ ਕੇ ਇਹ ਕਦਮ ਚੁੱਕਣਾ। ਮੈਂ ਪਿਛਲੇ ਸਾਲ ਵੀ ਟੈਂਕੀ ਤੇ ਬੈਠਾ, ਮੈਨੂੰ ਭਰਾਵਾਂ ਨੇ ਠਾਤਾ, ਪਰ ਐਤਕੀ ਨਹੀਂ ਮੈਂ ਉੱਠੂੰਗਾ ਜਿੰਨਾ ਚਿਰ ਮੇਰੇ ਪੱਕੇ ਤੌਰ ਤੇ ਫੈਸਲੇ। ਮੈਂ ਪੈਲੀ ਦੀ ਚੁਆਨੀ ਨਹੀਂ ਦੇਣੀ, ਬੇਸ਼ੱਕ ਮੈਨੂੰ ਮਿਲੇ ਭਾਵੇਂ ਸਰਕਾਰ ਦੀ ਪੈਲੀ ਆ, ਪਰ ਉਦੋਂ ਪਹਿਲਾਂ ਨਹੀਂ ਸਰਕਾਰ ਨੂੰ ਕਿਸੇ ਨੇ ਪਿੰਡ ਦੇ ਵਿੱਚ ਚੁਆਨੀ ਭਰੀ ਆ ਵੀ ਚੁਆਨੀ ਭਰ ਕੇ ਅਸੀਂ ਕੋਈ ਦੋ ਹਜ਼ਾਰ ਦੀ ਕੋਈ ਪਰਚੀ ਖੱਡਿਆਂ ਦੀ ਕਿੱਕਰਾਂ ਦੀ ਕਟਾਈ ਸੀ ਇੱਥੇ ਜੰਗਲ ਦੀ? ਕੋਈ ਨਹੀਂ। ਜਾਂ ਜੰਗਲ ਰਿਹਾ, ਜੰਗਲ ਵੀ ਸਾਰਾ ਖਤਮ ਖਤਮ ਹੋ ਗਿਆ ਤੇ ਟੋਏ ਮਾਰ ਮਾਰ ਕੇ ਤੇ ਲੋਕਾਂ ਨੇ ਭਰਤੀਆਂ ਪਾ ਲੀਆਂ। ਇੱਕ ਇੱਕ ਟੋਏ ਤੇ ਛੇ ਛੇ ਟਰੈਕਟਰ ਲੱਗੇ ਰਹੇ, ਸੱਸ ਸਾਰਿਆਂ ਨੂੰ ਪਤਾ, ਕਿਸੇ ਨੂੰ ਕੋਈ ਭੁੱਲ ਨਹੀਂ ਗਈ। ਪਰ ਇਹ ਗੱਲ ਹੈ ਵੀ ਅੱਜ ਇਸ ਚੀਜ਼ ਨੂੰ ਜਿਹੜਾ ਬਿਲਕੁਲ ਅੱਖਾਂ ਤੋਂ ਪਰੋਖਾ ਕੀਤਾ, ਉਹ ਝਾੜੂ ਵਾਂਗੂ ਝਾੜੂ ਮਾਰ ਦਿੱਤਾ ਵੀ ਇੱਥੇ ਕੁਝ ਨਹੀਂ ਦਿਖਦਾ। ਇਸ ਵਾਸਤੇ ਵੀ ਅੱਗੇ ਇਹਨਾਂ ਨੂੰ ਲਹੂ ਨੂੰ ਮੂੰਹ ਕੁੱਤੇ ਨੂੰ ਜਿਸ ਤਰ੍ਹਾਂ ਲਹੂ ਲੱਗ ਜਾਂਦਾ ਨਾ ਮੂੰਹ ਨੂੰ, ਉਹ ਲਹੂ ਲੱਗਾ ਆ ਵੀ ਗੱਲ ਹੀ ਕੋਈ ਨਹੀਂ, ਦਬਕਾ ਮਾਰਾਂਗੇ ਭੱਜਾਂਗੇ। ਹੁਣ ਭੱਜਣ ਵਾਲਿਆਂ 'ਚ ਨਹੀਂ, ਭਜਾ ਕੇ ਛੱਡਾਂਗੇ।
ਹੁਣ ਸਰਪੰਚ ਸਾਹਿਬ, ਆਪਣੀ ਜਿਹੜੀ ਮੰਗ ਹੈ, ਇਨਸਾਫ ਹੈ, ਕੀ ਹੈ ਮਤਲਬ ਕਿ ਅਖੀਰਲੀ ਮੰਗ ਜਿਹੜੀ ਹੈਗੀ ਆਪਣੀ?
ਅਖੀਰਲੀ ਮੰਗ ਇਹੋ ਹੀ ਆ ਵੀ ਅਸੀਂ ਪੈਲੀ ਨਹੀਂ ਛੱਡਣੀ, ਜੋ ਕਰਨਾ।
ਠੀਕ
ਜੇ ਕਹਿੰਦੇ ਚੁਤਾਲੀ ਲੱਗਣੀ ਫਿਰ ਚੁਤਾਲੀ ਦੀ। ਦੂਜੀ ਗੱਲ ਇੱਕ ਮੈਂ ਕਰਨੀ ਭੁੱਲ ਗਿਆ, ਐਸ ਪੁਲ ਤੋਂ ਲੈ ਕੇ ਸਾਡੀ ਸੁਰ ਸੰਘਾਤ ਤੱਕ ਦਸ ਕਿੱਲੇ ਪੈਲੀ ਆ, ਉਹ ਅੱਜ ਤੋਂ ਚਾਲੀ ਸਾਲ ਲੋਕਾਂ ਦੇ ਪੰਜਾਹ ਸਾਲ ਥੱਲੇ ਚੱਲਣ ਡਈ।
ਠੀਕ ਹੈ ਜੀ।
ਅੱਜ ਉਸੇ ਥਾਂ ਦਾ ਆ ਜਿਹੜੀਆਂ ਕੋਠੀਆਂ ਪਈਆਂ ਆ, ਨਾਲ ਜਿਹੜਾ ਉੱਥੋਂ ਪੁਲ ਤੋਂ ਲੈ ਕੇ ਛਾਉਣੀ ਤੱਕ ਬਾਜ਼ਾਰ ਬਣਿਆ ਆ, ਉਹ ਕ- ਕਿੰਨੇ ਰੇਟ ਦੇ ਉੱਤੇ ਵਿਕਣ ਡਿਆ ਆ ਥਾਂ? ਅੱਜ ਉਹਦਾ ਪੰਜ ਪੰਜ ਲੱਖ ਰੁਪਈਆ ਮੇ ਮੁੱਲ ਪੈਣ ਡਿਆ, ਦਸ ਦਸ ਲੱਖ ਮੁੱਲ ਕਿ- ਮਰਲੇ ਦਾ ਪੈਣ ਡਿਆ। ਉਹ ਪੈਸੇ ਕਿਉਂ ਨਹੀਂ ਕਢਾਉਂਦੇ? ਅੱਠਾਂ ਸਾਲਾਂ ਦਾ ਠੇਕਾ ਜਿਹੜਾ ਉਹ ਕਿੱਥੇ ਗਿਆ? ਸਾਨੂੰ ਕੋਈ ਇਨਸਾਫ ਹੀ ਕਿਤੇ ਹੈ ਨਹੀਂ। ਇਹ ਅੰਨੀ ਪੀਵੇ ਕੁੱਤਾ ਚੱਟੇ, ਨਾ ਕੋਈ ਵੇਖੇ ਨਾ ਕੋਈ ਪਿੱਟੇ। ਚੌਲ ਚੱਕਾ ਚੌਧਰੀ ਗੁੰਡੀ ਰਨ ਪ੍ਰਧਾਨ। ਆਪਾਂ ਨਹੀਂ ਇਹ ਕੋਈ ਵੀ ਛੱਡਣਾ, ਜੋ ਵੀ ਹੋਊਗਾ ਸਾਡੇ ਤੋਂ ਅਸੀਂ ਕਰਾਂਗੇ। ਆ ਬੰਬੀ ਆ, ਮੈਂ ਐਤਕੀ ਮੈਨੂੰ ਇਹਨਾਂ ਮੋਟਰ ਨਹੀਂ ਚਲਾਉਣ ਦਿੱਤੀ, ਮੈਂ ਇੰਜਣ ਲਾ ਕੇ ਜਨਰੇਟਰ ਲਾ ਕੇ ਤੇ ਮੈਂ ਚਲਾਉਂਦਾ ਰਿਹਾ ਆ। ਮੈਨੂੰ ਕਣਕ ਨਹੀਂ ਨਾ ਭਰਨ ਦਿੱਤੀ ਤੇ ਮੈਂ ਵੀ ਨਹੀਂ ਕਿਹਾ ਵੀ ਮੈਂ ਕਣਕ ਭਰਨੀ ਆ। ਮੈਂ ਆਪਣਾ ਇੰਜਣ ਲਾਉਂਦਾ ਰਿਹਾ, ਮੈਂ ਚਲਾ ਕੇ ਪ- ਕਣਕ ਭਰੀ ਆ। ਹੁਣ ਮੈਂ ਚੌਵੀ ਘੰਟੇ ਦੇ ਉੱਤੇ ਮੈਂ ਚੌਵੀ ਘੰਟੇ ਸਿੱਧੀ ਤਾਰ ਲਾ ਕੇ ਚਲਾਉਣੀ ਆ। ਨਹੀਂ ਸਰਕਾਰ ਕਨੈਕਸ਼ਨ ਦਿੰਦੀ ਨਾ ਦੇਵੇ, ਕੋਈ ਪਰਵਾਹ ਨਹੀਂ ਗੀ, ਉਹ ਵੀ ਚਲਾਉਣੀ ਆ। ਤੇ ਜੇ ਮੇਰੇ ਤੇ ਇਹ ਤੋਂ ਵੀ ਜ਼ਿਆਦਾ ਹੋਊਗਾ ਤੇ ਜਿੰਨੇ ਏਸੀ ਸਾਰੇ ਸਿੰਘਪੁਰੇ ਦੇ ਵਿੱਚ ਲੱਗੇ, ਮੈਂ ਇੱਕ ਨਹੀਂ ਰਹਿਣ ਦਊਂਗਾ। ਭਾਵੇਂ ਮੈਨੂੰ ਰਾਤ ਵੀ ਹੋਵੇ, ਜੋ ਵੀ ਹੋਵੇ, ਜੇ ਮੈਨੂੰ ਇਨਸਾਫ ਨਾ ਪਿੰਡ ਦਊਗਾ, ਕੋਈ ਨਾ ਦਊਗਾ, ਮੈਂ ਇਹ ਢੋਲ ਖੜਕਾਉਣੋਂ ਨਹੀਂ ਜੇ ਹਟਣਾ, ਇਹ ਚੱਲਦਾ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ, ਕੀ ਨਾਂ ਤੁਹਾਡਾ?
jagjit ਸਿੰਘ ਜੀ।
ਇਹ ਇੱਕ ਇਹ ਅਕਾਲੀ ਦਲ ਦੇ ਜਿਹੜੇ ਸਾਬਕਾ ਸਰਪੰਚ ਜੇ ਟੈਂਕੀ ਤੇ ਚੜੇ ਫਿਰਦੇ ਆ ਸਿੰਘਪੁਰੇ, ਕੀ ਮਸਲਾ ਸਰ ਇਹ ਸਾਰਾ?
ਪੈਲੀ ਦੇ ਮਸਲਾ ਜੀ।
ਇਹ ਕੀ ਇਹ ਤੁਸੀਂ ਇਹ ਪਿੰਡ ਦੇ ਖਾਸ ਰਹਿਣ ਵਾਲੇ ਪਿੰਡ ਦੇ ਜੇ?
ਹਾਂਜੀ ਹਾਂਜੀ।
ਤੇ ਕੀ ਇਹ ਤੁਹਾਨੂੰ ਕੋਈ ਜਾਣਕਾਰੀ ਸ- ਦੇ ਸਕਦੇ ਸਾਨੂੰ ਪੱਤਰਕਾਰਾਂ ਨੂੰ ਵੀ ਕੀ ਮਸਲਾ, ਕੀ ਪੈਲੀ ਦਾ ਮਸਲਾ ਹੈ?
ਪੈਲੀ ਇਹਨੇ ਬਣਾਈ ਹੈ ਜੀ।
ਇਹ ਅਕਾਲੀ ਦਲ ਦੀ ਸਰਕਾਰ ਵੇਲੇ?
ਅਕਾਲੀ ਦਲ ਸਰਕਾਰ ਬਣਾਈ।
ਅੱਛਾ, ਤੇ ਉਹ ਤੋਂ ਬਾਅਦ ਕਾਂਗਰਸ ਸਰਕਾਰ ਆ ਗਈ ਆ, ਹੁਣ ਆਮ ਆਦਮੀ ਦੀ ਸਰਕਾਰ ਆ, ਤੇ ਕੀ ਇਹ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਨਹੀਂ ਕੁਝ ਮਿਲਿਆ ਜਾਂ ਕੀ?
ਇਹਨਾਂ ਨੂੰ ਪੈਲੀ ਵਾਹੁਣ ਨਹੀਂ ਦਿੰਦੇ ਤੇ ਹੁਣ ਟੈਂਕੀ ਦੇ ਪਿੱਛੇ ਹੀ ਚੜਿਆ ਸੀ, ਹੁਣ ਫੇਰ ਚੜਿਆ ਜੀ।
ਤੇ ਰਾਤ ਕੀ ਗੱਲ ਹੋਈ ਹੈ?
ਰਾਤੀ ਪੈਲੀ ਪੂਲੀ ਵਾਹੁੰਦੇ ਪਤਾ ਨਹੀਂ, ਮੁੜ ਕੇ ਉਦੋਂ ਬਾਅਦ ਅਸੀਂ ਨਹੀਂ ਹੈਗੇ।
ਠੀਕ ਹੈ।
ਹਨੇਰੇ ਵਾਈ।
ਪੁਲਿਸ ਆਈ ਸੀ ਰਾਤੀ?
ਖੇਤ ਤੇ ਆਈ, ਪਿੰਡ ਨਹੀਂ।
ਠੀਕ। ਇੱਕ ਸਰ ਉਹ ਜਿਸ ਤਰ੍ਹਾਂ ਕਿ ਤੁਹਾਡੇ ਉੱਪਰ ਲਾ ਰਹੇ ਆ ਵੀ ਇਹਨਾਂ ਨੇ ਇਹ ਦਬਾਅ ਕੀਤਾ, ਕੱਲ ਰਾਤ ਵੀ ਕੋਈ ਝਗੜਾ ਹੋਇਆ ਸੀ, ਮੈਂ ਪਹਿਲੀ ਵਾਰ ਆ, ਪ੍ਰਸ਼ਾਸਨ ਆਇਆ ਸੀ, ਉਹਨਾਂ ਮੈਨੂੰ ਪੈਲੀ ਤੋਂ ਡਕਾਤਾ ਹੈ, ਮੈਨੂੰ ਸਰਪੰਚ ਸਾਹਿਬ ਵੱਲੋਂ ਜਿਹੜਾ ਕਿ ਇਦਾਂ ਕਰਕੇ ਪੇ ਰੋਕਿਆ ਗਿਆ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਉਹਦੇ ਬਾਰੇ ਇਸ ਤਰ੍ਹਾਂ ਵੀ ਅਸੀਂ ਡਿਪਟੀ ਸਾਹਿਬ ਨੂੰ ਨਾ ਅੱਜ ਤੋਂ ਪੰਜ ਦਿਨ ਪਹਿਲਾਂ ਕੰਪਲੇਂਟ ਇਹਨਾਂ ਦੀ ਦੇ ਚੁੱਕੇ ਹਾਂ ਵੀ ਅਸੀਂ ਇਨਫੋਰਮੇਸ਼ਨ ਦੇ ਚੁੱਕੇ ਹਾਂ ਵੀ ਇਹ ਹੋ ਸਕਦਾ ਆਉਣ ਵਾਲੇ ਸਮੇਂ 'ਤੇ ਵੀ ਇਹ ਕੋਈ ਹੱਲਾ ਗੁੱਲਾ ਕਰੇ, ਠੀਕ ਹੈ ਜੀ। ਤੇ ਇਹ ਰਾਤੀ ਇਹ ਪੈਲੀ ਨਾ ਤੇ ਇਹਦੇ ਕੋਲ ਕੋਈ ਪਰਚੀ ਆ, ਨਾ ਕੋਈ ਇਹਦੇ ਕੋਲ ਪ੍ਰੂਫ ਆ। ਜੇ ਇਹਦੇ ਕੋਲ ਕੋਈ ਆਪਣਾ ਪ੍ਰੂਫ ਹੈਗਾ ਇਹਨੇ ਪੈਲੀ ਬਣਾਈ ਆ, ਤੇ ਉਹ ਪ੍ਰਸ਼ਾਸਨ ਨੂੰ, ਬੀਡੀਓ ਸਾਹਿਬ ਨੂੰ ਦਵੇ ਤੇ ਜੋ ਮਰਜ਼ੀ ਪ੍ਰਸ਼ਾਸਨ ਕਰੇ, ਪੈਲੀ ਇਹਨੂੰ ਵਿਕਾ ਦੇ ਜਿਹਨੂੰ ਮਰਜ਼ੀ ਵਿਕਾਉਣੀ ਆ, ਜੇ ਇਹਦੇ ਕੋਲ ਕੋਈ ਪ੍ਰੂਫ ਹੈਗਾ। ਜਦੋਂ ਪ੍ਰੂਫ ਇਹਦੇ ਕੋਲ ਕੋਈ ਵੀ ਨਹੀਂ ਹੈਗਾ ਤੇ ਫਿਰ ਇਹ ਖਾਮਖਾ ਪੈਲੀ ਤੇ ਕਬਜ਼ਾ ਕਰਦਾ। ਉਹ ਸਰਕਾਰੀ ਜਾਇਦਾਦ ਆ, ਉਹ ਨਾ ਤਾਂ ਮੇਰੀ ਆ, ਮੈਂ ਸਰਪੰਚ ਹੋਣ ਦੇ ਨਾਤੇ ਮੈਂ ਵੀ ਨਹੀਂ ਕਹਿ ਸਕਦਾ ਵੀ ਮੇਰੀ ਆ, ਉਹ ਮੇਰੀ ਨਹੀਂ ਗੀ, ਉਹ ਪਿੰਡ ਦੀ ਵੀ ਨਹੀਂ ਗੀ, ਉਹ ਸਰ- ਸਰਕਾਰ ਦੀ ਆ, ਸਰਕਾਰ ਇਹਨੂੰ ਦੇ ਦੇ। ਇਹ ਪ੍ਰੂਫ ਦੇ ਪਰ ਇਹਨੂੰ ਦੇਣੇ ਪੈਣਗੇ ਨਾ, ਜਿਹੜੇ ਇਹਨੇ ਸਰ- ਮਤਲਬ ਕਿ ਆਂਦਾ ਵੀ ਮੇਰੇ ਕੋਲ ਮੈਂ ਪੈਲੀ ਬਣਾਈ, ਉਹਦੇ ਲਈ ਪ੍ਰੂਫ ਇਹਨੂੰ ਇਕੱਠੇ ਕਰਨੇ ਪੈਣਗੇ ਤੇ ਇਕੱਠੇ ਕਰਕੇ ਪ੍ਰਸ਼ਾਸਨ ਨੂੰ ਦੇਵੇ, ਉਸ ਪ੍ਰਸ਼ਾਸਨ ਜੋ ਫੈਸਲਾ ਕਰਨਾ ਪ੍ਰਸ਼ਾਸਨ ਕਰ ਲੇ।
ਸਰ, ਜਿਵੇਂ ਕਿ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਸ ਗੱਲ ਦਾ ਮਸਲਾ ਹੱਲ ਹੋ ਸਕਦਾ ਹੈ, ਟੈਂਕੀ ਦੇ ਜਿਹੜੇ ਹੱਲ ਹੋ ਸਕਦਾ?
ਇਹਦੇ ਬਾਰੇ ਤੁਸੀਂ
ਨਹੀਂ, ਟੈਂਕੀ ਤੇ ਚੜ੍ਹਨ ਦਾ ਤਾਂ ਕੋਈ ਹੱਲ ਹੈਗਾ ਹੀ ਨਹੀਂਗਾ।
ਟੈਂਕੀ ਚੜ੍ਹਨਾ ਉਹਦੇ ਉਹ ਤੇ ਕੋਈ ਹੱਲ ਨਹੀਂ, ਉਹ ਤੇ ਬਹਿ ਕੇ ਗੱਲ ਕਰਨੀ ਆ। ਉਹ ਪ੍ਰਸ਼ਾਸਨ ਨਾਲ ਬਹਿ ਕੇ ਗੱਲ ਕਰੇ, ਸਾਡੇ ਨਾਲ ਇਹਦੀ ਗੱਲ ਬਣਦੀ ਕੋਈ ਨਹੀਂ।
ਤੁਸੀਂ ਇਹ
ਕੋਈ ਤੁਹਾਡਾ ਉਹਨਾਂ ਨਾਲ ਸੰਪਰਕ ਹੋਇਆ ਜਾਂ ਬਹਿ ਕੇ ਗੱਲਬਾਤ ਕਰਨ ਨੂੰ ਤਿਆਰ ਹੈ ਜਾਂ ਨਹੀਂ ਤਿਆਰ?
ਨਹੀਂ, ਸਾਡੇ ਨਾਲ ਉਹਦਾ ਕੋਈ ਸੰਪਰਕ ਨਹੀਂ ਹੈਗਾ ਜੀ।
ਤੁਸੀਂ ਇਸ ਮਸਲੇ ਬਾਰੇ ਬੀਡੀਪੀ ਸਾਹਿਬ ਨੂੰ ਦੇ ਧਿਆਨ 'ਚ ਲਿਆਂਦਾ ਵੀ ਅੱਜ ਉਹ ਟੈਂਕੀ ਦੇ ਵਿੱਚ ਚੜ੍ਹਿਆ ਜਾ ਕੇ?
ਬੀਡੀਪੀਓ ਸਾਹਿਬ ਦੇ ਧਿਆਨ ਦੇ ਵਿੱਚ, ਸਾਰੀ ਐਮਐਲਏ ਸਾਹਿਬ ਦੇ ਵੀ ਧਿਆਨ ਦੇ ਵਿੱਚ ਆ, ਡਿਪਟੀ ਸਾਹਿਬ ਦੇ ਵੀ ਧਿਆਨ ਦੇ ਵਿੱਚ ਆ, ਸਾਰਿਆਂ ਦੇ ਧਿਆਨ ਦੇ ਵਿੱਚ ਆ।
ਠੀਕ, Okay sir.
ਹਾਂਜੀ।
ਵੇਖੋ, ਇਸ ਗੱਲ ਦਾ ਤੇ ਜ਼ਿਕਰ ਕਰਨਾ ਬਣਦਾ ਹੈ ਕਿ ਇੱਕ ਬਹੁਤ ਹੀ ਮਿਹਨਤੀ, ਆਪ ਉਜੜ ਕੇ ਆਪਦੇ ਪਿੰਡ ਦੀ ਸੇਵਾ ਕਰਨ ਵਾਲਾ, ਹਲਕਾ ਖੇਮਕਰਨ ਦੇ ਬਲਾਕ ਭਿੱਖੀਵਿੰਡ ਦੇ ਪਿੰਡ ਸਿੰਘਪੁਰਾ ਦਾ ਜਿਹੜਾ ਸਾਡਾ ਸਾਬਕਾ ਸਰਪੰਚ ਸਰਦਾਰ ਸੁਖਜੀਤ ਸਿੰਘ ਸੁੱਖਾ, ਅੱਜ ਇੰਨਾ ਮਜਬੂਰ ਕਿਉਂ ਹੋ ਗਿਆ ਵਾ ਕਿ ਉਹਨੂੰ ਟੈਂਕੀ ਤੇ ਚੜ੍ਹਨਾ ਪਿਆ ਵਾ? ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇਸ ਵਿਅਕਤੀ ਦੀ ਸੇਵਾ ਵੇਖ ਲਓ, ਇਸ ਵਿਅਕਤੀ ਦੀ ਮਿਹਨਤ ਵੇਖ ਲਓ, ਲੋਕਾਂ ਦੇ ਲਈ, ਪਿੰਡ ਵਾਸੀਆਂ ਦੇ ਲਈ, ਪਿੰਡ ਦੀ ਸੇਵਾ ਦੇ ਲਈ ਉਜਾੜਾ, ਆਪਦਾ ਉਜਾੜਾ ਵੇਖ ਲਓ ਕਿ ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਸਰਦਾਰ ਸੁਖਜੀਤ ਸਿੰਘ ਸੁੱਖਾ ਸਰਪੰਚ ਬਣਦਾ ਹੈ, ਮੈਂ ਦੱਸ ਦੇਣਾ ਚਾਹੁੰਦਾ ਕਿ ਉਦੋਂ ਜਿਹੜੀ ਪਿੰਡ ਦੀ ਅਠੱਤੀ ਏਕੜ ਜਿਹੜੀ ਜ਼ਮੀਨ ਹੈ, ਉਸ ਦਾ ਹਾਲ ਕੁਝ ਇਹੋ ਜਿਹਾ ਸੀਗਾ ਕਿ ਉਹ ਵਾਹੀਯੋਗ ਨਹੀਂ ਸੀਗੀ, ਬੂਝੇ ਬੂਝੇ ਸੀ, ਇੱਕ ਹਿਸਾਬ ਦਾ ਜੰਗਲ ਬਣਿਆ ਪਿਆ ਸੀਗਾ ਔਰ ਟੋਏ ਟਿੱਬੇ, ਬਹੁਤ ਬੁਰਾ ਹਾਲ ਸੀਗਾ, ਕੋਈ ਪੰਚਾਇਤੀ ਬੋਲੀ ਤੱਕ ਨਹੀਂ ਹੁੰਦੀ, ਇਹ ਹਾਲ ਸੀਗਾ। ਤੇ ਚਲੋ ਜਦੋਂ ਸੁਖਜੀਤ ਸਿੰਘ ਸੁੱਖਾ ਸਰਪੰਚ ਬਣਿਆ, ਇਸ ਵਿਅਕਤੀ ਦੀ ਸੇਵਾ ਭਾਵਨਾ ਤੁਸੀਂ ਵੇਖ ਲਓ, ਇਸ ਵਿਅਕਤੀ ਨੇ ਅਠੱਤੀ ਕਿੱਲਿਆਂ ਮਗਰ ਅਠੱਤੀ ਕਿੱਲਿਆਂ ਨੂੰ ਵਾਹੀਯੋਗ ਕਰਨ ਦੇ ਲਈ ਸਤਾਈ ਲੱਖ ਰੁਪਏ ਦਾ ਜਿਹੜਾ ਵਾ ਇਹਨੇ ਕਰਜ਼ਾ ਚੁੱਕਿਆ। ਸਤਾਈ ਲੱਖ ਰੁਪਇਆ ਇਹਨੇ ਕਰਜ਼ਾ ਚੁੱਕਿਆ, ਉਸ ਜ਼ਮੀਨ ਨੂੰ ਪੱਧਰੇ ਕੀਤਾ, ਉਸ ਜ਼ਮੀਨ ਨੂੰ ਵਾਹੀਯੋਗ ਕੀਤਾ ਔਰ ਕਰਦੇ ਕਰਦੇ ਸੰਨ ਦੋ ਹਜ਼ਾਰ ਸਤਾਰਾਂ ਤੱਕ ਇਸ ਵਿਅਕਤੀ ਨੇ ਜਿਹੜੇ ਸਤਾਈਆਂ ਕਿੱਲਿਆਂ ਦੇ ਵਿੱਚੋਂ ਜਿਹੜੇ ਚੌਵੀ ਕਿੱਲੇ ਆ ਉਹ ਵਾਈ ਉਹ ਵਾਹੀਯੋਗ ਕਰਤੇ ਤੇ ਨਾਲ ਦੀ ਨਾਲ ਉਹਨਾਂ ਚੌਵੀਆਂ ਕਿੱਲਿਆਂ ਦੇ ਵਿੱਚੋਂ ਜਿਹੜੇ ਚਾਰ ਕਿੱਲੇ ਆ ਉਹ ਬੱਚਿਆਂ ਦੇ ਖੇਡਣ ਦੇ ਲਈ ਉਸਨੇ ਗਰਾਊਂਡ ਵੀ ਮੁਹੱਈਆ ਕਰਵਾਈ। ਤੇ ਜਦੋਂ ਤੱਕ ਇਹ ਜ਼ਮੀਨ ਵਾਹੀਯੋਗ ਬਣੀ, ਉਦੋਂ ਤੱਕ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਆ ਗਈ ਔਰ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਕਾਂਗਰਸ ਦੀ ਸਰਕਾਰ ਨੇ ਕਿਸ ਤਰ੍ਹਾਂ ਕੁਝ ਚੱਲਣ ਨਹੀਂ ਦਿੱਤਾ। ਚਲੋ ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਇੱਕੋ ਵੱਡੀ ਗੱਲ ਆਉਂਦੀ ਹੈ ਕਿ ਜਦੋਂ ਸੁਖਜੀਤ ਸਿੰਘ ਸੁੱਖਾ ਸਰਪੰਚ ਨਹੀਂ ਸੀ, ਉਸ ਤੋਂ ਪਹਿਲਾਂ ਜੋ ਜ਼ਮੀਨ ਦਾ ਹਾਲ ਸੀ, ਉੱਥੇ ਬੋਲੀ ਤੱਕ ਨਹੀਂ ਸੀ ਹੁੰਦੀ। ਇਹ ਇਸੇ ਵਿਅਕਤੀ ਦੀ ਮਿਹਨਤ ਔਰ ਇਸ ਵਿਅਕਤੀ ਦੇ ਆਪ ਦਾ ਖੁਦ ਦਾ ਉਜਾੜਾ ਕਰਕੇ, ਸੇਵਾ ਭਾਵਨਾ ਕਰਕੇ ਵੇਖ ਲਓ, ਜਿਹੜੀ ਜ਼ਮੀਨ ਜਿਹਨੂੰ ਕਿ ਬੋਲੀ ਲਈ ਕੋਈ ਪੁੱਛਦਾ ਨਹੀਂ ਸੀਗਾ, ਜਿਸ ਦੀ ਕੋਈ ਬੋਲੀ ਨਹੀਂ ਸੀ ਹੁੰਦੀ, ਇਹਨੇ ਵਾਹੀਯੋਗ ਕਰ ਦਿੱਤੀ। ਤੇ ਅੱਜ ਤੇ ਦੇਖੋ, ਮੈਂ ਦੱਸ ਦੇਣਾ ਚਾਹੁੰਦਾ ਕਿ ਬੜਾ ਹੀ ਦੁੱਖ ਹੈ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਚਲੋ ਕਾਂਗਰਸ ਦੀ ਸਰਕਾਰ ਵੀ ਆਈ, ਮੋਹਤਬਾਰਾਂ ਨੂੰ ਜਾਂ ਪਿੰਡ ਦੇ ਜਿਹੜੇ ਆਗੂ ਨੇ ਉਹਨਾਂ ਦਾ ਫਰਜ਼ ਬਣਦਾ ਸੀਗਾ, ਅੱਜ ਵੀ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਇਸ ਵਿਅਕਤੀ ਨੇ ਬਹੁਤ ਜ਼ਿਆਦਾ ਉਜਾੜਾ ਕੀਤਾ, ਬਹੁਤ ਜ਼ਿਆਦਾ ਕਰਜ਼ਾ ਇਹਦੇ ਸਿਰ ਤੇ ਆ ਤੇ ਆਪਾਂ ਕਿਤੇ ਨਾ ਕਿਤੇ ਜਿਹੜਾ ਵਾ ਕਿ ਇਹਨੂੰ ਠੀਕ ਹੈ ਆਪ ਦਾ ਜਿਹੜਾ ਕਰਜ਼ਾ ਵਾ, ਘੱਟੋ ਘੱਟ ਆਪ ਦਾ ਜਿਹੜਾ ਇਹਨੇ ਸਿਰ ਤੇ ਏਡਾ ਵੱਡਾ ਪੰਡ ਬੰਨਿਆ ਵਾ, ਉਹ ਮਾੜਾ ਮੋਟਾ ਆਪਣਾ ਖਰਚਾ ਤੇ ਪੂਰਾ ਕਰ ਲੇ। ਤੇ ਵਿਅਕਤੀ ਜਿਹੜਾ ਵਾ, ਇਹਦੀ ਹੁਣ ਆਪਦੀ ਜਿੰਨੀ ਪੈਲੀ ਆ ਉਹ ਗਹਿਣਿਆਂ ਤੇ ਪੈ ਗਈ, ਆਪਦੀ ਪੈਲੀ ਵਿਕ ਗਈ, ਆਪਦਾ ਘਰ ਇਹਦਾ ਵਿਕਣ ਵਾਲਾ ਹੋ ਗਿਆ। ਤੇ ਚਲੋ ਇਹ ਮਾਤੜ ਬੰਦਾ ਵਾ, ਸਾਡੇ ਖਾਤਰ ਉਜੜਿਆ ਵਾ, ਇਹਦੀ ਸੇਵਾ ਭਾਵਨਾ ਵਾ ਤੇ ਇਹਨੂੰ ਚਲੋ ਵਾਹੁਣ ਤੇ ਦਈਏ, ਪਰ ਗੰਦੀ ਸਿਆਸਤ ਵਿੱਚ ਇਹ ਆ ਗਈ। ਬੜਾ ਹੀ ਦੁੱਖ ਵਾ, ਅੱਜ ਉਹ ਬੰਦੇ ਦੀ ਹਾਲਾਤ ਇਹ ਬਣ ਗਈ ਸੁਖਜੀਤ ਸਿੰਘ ਸੁੱਖਾ ਦੇ ਕਿ ਉਹ ਟੈਂਕੀ ਤੇ ਚੜਿਆ ਵਾ। ਕਿਸੇ ਦਾ ਜੀ ਨਹੀਂ ਜੇ ਕਰਦਾ, ਕਿਸੇ ਦਾ ਜੀ ਨਹੀਂ ਕਰਦਾ ਕਿ ਚਾਰ ਬੰਦੇ ਹੋਣ ਜਾਂ ਪਿੰਡ ਦੇ ਅੱਗੇ ਕੁਝ ਇੰਨਾ ਜ਼ਿਆਦਾ ਤਮਾਸ਼ਾ ਲੱਗੇ। ਉਸ ਬੰਦੇ ਦਾ ਪੁੱਤ ਤੱਕ ਮਰ ਗਿਆ, ਚੰਗੀ ਤਰ੍ਹਾਂ ਪੈਸੇ ਨਹੀਂ ਸੀਗੇ, ਇਲਾਜ ਜੋਗੇ ਪੈਸੇ ਨਹੀਂ ਸੀ ਹੈਗੇ। ਤੇ ਸਤਿਕਾਰਯੋਗ ਭਰਾਵੋ, ਉਹ ਬੰਦੇ ਨੇ ਸੇਵਾ ਭਾਵਨਾ ਨਹੀਂ ਜੇ ਛੱਡੀ। ਤੇ ਮੈਂ ਬੇਨਤੀ ਕਰਨੀ ਚਾਹੁੰਦਾ, ਆਪਦੇ ਭਰਾ ਕੋਲ ਗਏ ਵੀ ਹਾਂ, ਹੁਣੇ ਉਹਦੇ ਕੋਲੋਂ ਹੋ ਕੇ ਆਏ ਆ ਉੱਪਰ ਟੈਂਕੀ ਤੇ। ਉਹਨੂੰ ਮੈਂ ਇਸ ਚੀਜ਼ ਦਾ ਵਿਸ਼ਵਾਸ ਦਿੱਤਾ ਕਿ ਸਰਦਾਰ ਸੁਖਜੀਤ ਸਿੰਘ ਸੁੱਖੇ ਭਰਾ, ਸਰਪੰਚਾ ਤੇਰੇ ਨਾਲ ਆ, ਹਰ ਕਦਮ ਤੇ ਤੇਰੇ ਨਾਲ ਆ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉੱਪਰ ਵੀ ਜਾ ਕੇ ਕਹਿ ਕੇ ਆਇਆ ਕਿ ਕੋਈ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਕੋਈ ਮੇਰਾ ਵੀਰ ਕੋਈ ਗਲਤ ਕਦਮ ਨਾ ਪੁੱਟੀ। ਤੇ ਨਾਲ ਦੀ ਨਾਲ ਮੈਂ ਤੇ ਉਹਨੂੰ ਇਹ ਵੀ ਕਹਿ ਕੇ ਆਇਆ ਕਿ ਮੇਰਾ ਵੀਰ ਥੱਲੇ ਆਓ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਭਈ ਰਹਿਮ ਕਰੋ, ਰਹਿਮ ਕਰੋ। ਇਹ ਕਿਤੇ ਤੁਸੀਂ ਆਪ ਦਾ ਸਾਡਾ ਹਲਕਾ ਛੱਡੋ, ਪੰਜਾਬ 'ਚ ਦੱਸੋ ਕੋਈ ਬੰਦਾ ਇੱਦਾਂ ਕੋਈ ਉਜੜਿਆ ਲੋਕਾਂ ਮਗਰ? ਤੇ ਫਰਜ਼ ਬਣਦਾ ਸਾਡਾ ਸਾਰਿਆਂ ਦਾ, ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਇਹਦਾ ਅਸੀਂ ਸਾਥ ਦਈਏ, ਇਹਦੀ ਅਸੀਂ ਬਾਂਹ ਫੜੀਏ। ਸੋ ਮੈਂ ਨਿਮਰਤਾ ਸਹਿਤ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਸ ਭਰਾ ਦਾ ਸਾਥ ਦਿੱਤਾ ਜਾਵੇ, ਇਸ ਭਰਾ ਦੀ ਬਾਂਹ ਫੜੀ ਜਾਵੇ। ਬੜੇ ਮਾੜੇ ਹਾਲਾਤ ਨੇ ਤੇ ਆਸ ਵਾ ਕਿ ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ ਜੀ।
ਚੱਲ ਯਾਰ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਗੁਰਤਾਜ ਸਿੰਘ ਜੀ।
ਜਿਹੜੇ ਟੈਂਕੀ ਦੇ ਜਿਹੜੇ ਤੁਹਾਡੇ ਕੀ ਲੱਗਦੇ ਨੇ?
ਫਾਦਰ ਸਾਹਿਬ ਸਰ।
ਕੀ ਨਾਂ ਉਹਨਾਂ ਦਾ?
ਸੁਖਜੀਤ ਸਿੰਘ।
ਅੱਛਾ, ਕੀ ਗੱਲਬਾਤ ਕੀ ਹੋਈ ਸਰ ਇਹ?
ਸਰ, ਪੈਲੀ ਦੀ ਹੋਈ।
ਕੀ ਮਸਲਾ ਕੀ ਸਾਰਾ ਸਾਹਿਬ ਜੀ?
ਮੈਂ ਸਰ ਪੈਲੀ ਨਹੀਂ ਵਾਹੁਣ ਦਿੰਦਾ ਐਮ ਐਲ ਏ ਸਾਹਿਬ, ਸੋਨੂ ਸਾਹਿਬ, ਤੇ ਆਪਾਂ ਜ਼ਮੀਨ ਬਣਾਈ ਸੀ, ਆਹ ਉਹਨਾਂ ਹੈਗੇ ਆ ਪ੍ਰੂਫ, ਪੈਲੀ ਬਣਾਈ ਆ।
ਪਹਿਲਾਂ ਜ਼ਮੀਨ ਨਹੀਂ
ਪਹਿਲਾਂ ਜ਼ਮੀਨ ਆਈ ਸੀ, ਹੁਣ ਬਣਾਈ ਆ।
ਬਣਾਈ ਕਿਸ ਤਰ੍ਹਾਂ, ਕੀ ਗੱਲ ਕੀ ਸੀ ਪਹਿਲਾਂ ਜ਼ਮੀਨ ਨੂੰ ਸਾਰੀ ਸਟੋਰੀ ਦੱਸੋ।
ਇਹ ਜਿਹੜੀ ਪੰਚਾਇਤੀ ਜ਼ਮੀਨ ਆ, ਇਹ ਤੁਸੀਂ ਆਪ ਪੈਸੇ ਲਾ ਕੇ ਕੋਲੋਂ ਬਣਾਈ ਜਾਂ ਸਰਕਾਰ ਵੱਲੋਂ ਆਏ ਇਹ?
ਹਾਂਜੀ ਸਰ। ਨਹੀਂ ਨਹੀਂ ਸਰ, ਆਪਾਂ ਆਪਦੇ ਕੋਲੋਂ ਪੈਸੇ ਲਾ ਕੇ ਬਣਾਈ ਆ।
ਹੂੰ
ਆਪਣਾ ਜਦੋਂ ਮਰਜ਼ੀ ਘਰ ਜਾ ਕੇ ਚੈੱਕ ਕਰ ਸਕਦੇ ਹੋ ਕਿ ਆਪਣਾ ਸਾਰਾ ਕੁਝ ਵਿਕਿਆ ਹੋਇਆ ਹੈ। ਇਸ ਟਾਈਮ ਜਿੱਥੇ ਰਹਿੰਦੇ ਉਹ ਵੀ ਘਰ ਆਪਣਾ ਗਹਿਣੇ ਆ ਜੀ, ਉਹ ਵੀ ਵਿ- ਵਿਕਣ ਦੀ ਤਿਆਰ।
ਹੂੰ ਹੂੰ ਠੀਕ। ਨਹੀਂ, ਇਹ ਜਿਹੜਾ ਤੁਸੀਂ ਆਪਣੀ ਪੈਲੀ ਜਾਂ ਘਰ ਕਹਿ ਰਹੇ ਜੇ ਗਹਿਣੇ ਆ ਜਾਂ ਪੈਲੀ ਇਹੀ ਵੇਚੀ ਆ, ਉਹ ਪੈਲੀ ਦੇ ਪੈਸੇ ਜਾਂ ਕਿਹੜੇ ਉਹ ਤੁਸੀਂ ਇੱਥੇ ਇਹ ਪੈਸਾ ਇੱਧਰ ਲਾਤੇ ਸੀ ਸਾਰੇ?
ਹਾਂਜੀ ਹਾਂਜੀ ਸਰ, ਹਾਂਜੀ ਸਰ, ਆਪਾਂ ਇੱਥੇ ਲਏ।
ਇਹ ਸਰਕਾਰ ਕਿਹੜੀ ਉਦੋਂ?
ਉਦੋਂ ਸਰ ਅਹ ਅਕਾਲੀ ਦਲ ਸਰਕਾਰ ਸੀ ਜਦੋਂ ਆਪਾਂ ਪੈਲੀ ਬਣਾਈ ਆ।
ਅੱਛਾ।
ਦੋ ਹਜ਼ਾਰ ਸਤਾਰਾਂ 'ਚ ਬਾਅਦ ਕਾਂਗਰਸ ਸਰਕਾਰ ਆ ਗਈ, ਉਹਨਾਂ ਤੇ ਆਪਣੀ ਕਣਕ ਵੀ ਜਿਹੜੀ ਸੀ ਉਹ ਵੀ ਵੱਢ ਲਈ ਸੀ, ਉਹ 'ਚੋਂ ਵੀ ਆਪਣਾ ਉਹਨਾਂ ਕੋਲ ਕੋਈ ਨਹੀਂ ਦਿੱਤਾ।
ਹੂੰ ਹੂੰ।
ਬਾਅਦ 'ਚ ਇਹਨਾਂ ਸੱਤ ਸਾਲ ਪੈਲੀ ਵਾਹੀ ਹੈ ਤੇ ਪਹਿਲੀ ਵਾਰੀ ਆਪਾਂ ਠੇਕੇ ਤੇ ਜ਼ਰੂਰ ਪੈਲੀ ਲਈ ਸੀ ਤੇ ਇੱਕ ਫੇਰ ਨਹੀਂ ਆਪਾਂ ਨੂੰ ਵਾਹੁਣ ਦੇਣੀ।
ਕਿੰਨਾ ਠੇਕਾ ਦਿੱਤਾ ਪਿਛਲੇ ਜਿਹੜੀ?
ਇਹ ਛੇ ਲੱਖ ਰੁਪਈਆ ਠੇਕਾ ਦਿੱਤਾ ਸਰ।
ਕਿੰਨੀ ਪੈਲੀ ਸੀ ਉਹ?
ਸਾਢੇ ਸੱਤ ਅਠਾਰਾਂ ਕਿੱਲੇ ਥਾਂ ਹੈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹੁਣ ਸਰ ਪ੍ਰਸ਼ਾਸਨ ਤੋਂ ਆਪਾਂ ਇਹ ਮੰਗ ਕਰਦੇ ਹਾਂ ਕਿ ਆਪਾਂ ਨੂੰ ਦੋ ਸਾਲ ਪੈਲੀ ਵਾਹੁਣ ਦਿੱਤੀ ਜਾਵੇ।
ਆਪਣਾ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਆਪਣੀ ਜਿਹੜੀ ਘਾਟ ਉਹ ਪੂਰੀ ਕੀਤੀ ਜਾਵੇ।
ਤੇ ਜਿਹੜੇ ਤੁਹਾਡੇ ਫਾਦਰ ਸਾਹਿਬ ਉੱਪਰ ਚੜ੍ਹੇ ਟੈਂਕੀ ਤੇ, ਉਹਨਾਂ ਨੂੰ ਤੁਸੀਂ ਸਮਝਾਇਆ ਨਹੀਂ ਵੀ ਤੁਸੀਂ ਇਹ ਕੰਮ ਨਾ ਕਰੋ?
ਸਾਰਾ ਆਪਾਂ ਨੂੰ ਸਮਝਾਇਆ, ਪਰ ਉਹ ਆਪਾਂ ਨੂੰ ਘਰੋਂ ਆਪਾਂ ਨੂੰ ਕੁੱਟ ਕੇ ਉਹ ਆਪ ਉੱਤੇ ਆ ਕੇ ਚੜ੍ਹ ਗਏ ਆ।
ਹੂੰ।
ਠੀਕ ਹੈ ਜੀ।
ਹੁਣ ਉਹ ਕੋਈ ਗੱਲ ਮੰਨਦੇ ਨਹੀਂ ਪਏ ਤੁਹਾਡੀ?
ਨਹੀਂ ਸਰ, ਆਪਾਂ ਚਾਰ ਤੋਂ ਮੈਂ ਹੋਇਆ, ਉਹਨਾਂ ਇੱਕ ਹੀ ਨਹੀਂ ਆਪਣੀ ਮੰਨੀ।
ਪੁਲਿਸ ਆਈ ਹੈ?
ਹਾਂਜੀ ਸਰ, ਸਾਰੇ ਪ੍ਰਸ਼ਾਸਨ ਆਏ ਆ, ਪਰ ਮੈਨੂੰ ਉਹ ਆ ਕਿ ਛਾਏ ਵਾਲੀ ਇਹੋ ਬੇਨਤੀ ਆ ਕਿ ਆਪਣਾ ਹੱਲ ਕੀਤਾ ਜਾਵੇ।
ਹੂੰ। ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ? ਹੂੰ।
ਇੱਕ ਸਾਬਕਾ ਸਰਪੰਚ ਆ ਪਾਣੀ ਵਾਲੀ ਟੈਂਕੀ ਤੇ, ਕੀ ਇਹ ਮਾਮਲਾ ਤੇ ਕੀ ਮਤਲਬ ਕਿ ਅੱਗੇ ਜਿਹੜਾ ਤੁਹਾਡੇ ਨਾਲ?
ਇਹ ਕੁਝ ਦੇਰ ਪਹਿਲਾਂ ਮੇਰੀ ਨੌਲੇਜ ਚ ਆਈ ਜੀ ਗੱਲ ਇਹ ਇਹ ਵੀਰ ਹੋਣੀ ਤਾਂ ਟੈਂਕੀ ਚੜੇ ਆ ਔਰ ਗੱਲ ਮੇਰੀ ਹੋ ਚੁੱਕੀ ਇਹਨਾਂ ਨਾਲ। ਹੁਣ ਅਸੀਂ ਤੇ ਕਹਿ ਰਹੇ ਵੀ ਨੀਚੇ ਆਓ, ਅਸੀਂ ਤੁਹਾਡੀ ਗੱਲ ਸੁਣਦੇ ਆ ਵੀ ਜੋ ਵੀ ਤੁਹਾਡੀ ਮੰਗ ਆ ਸਾਨੂੰ ਦੱਸੋ, ਕਿਸ ਤਰੀਕੇ ਨਾਲ ਆਪਾਂ ਉਸ ਨੂੰ ਹੱਲ ਕਰਨਾ ਵਾ ਉਹ ਵੀ ਦੇਖ ਲੈਂਦੇ ਆ। ਮੈਂ ਸਰਪੰਚ ਹੀ ਬੁਲਾਇਆ, ਪੂਰੀ ਪੰਚਾਇਤ ਬੁਲਾਈ ਹੋਈ ਆ। ਉਹ ਆਂਦੇ ਆ ਤੇ ਪੁੱਛਦੇ ਆ ਜੀ ਇਹਦੀ ਕੀ ਮੰਗ ਆ, ਕੀ ਮਤਲਬ ਕਿ ਚਾਹੁੰਦਾ ਕੀ ਹੈ।
ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਆਪਣੀ ਜ਼ਮੀਨ ਵੇਚ ਕੇ ਕੁਝ ਪੰਚਾਇਤੀ ਜ਼ਮੀਨ ਉੱਤੇ ਪੈਸੇ ਲਾਏ ਆ, ਪਰ ਜ਼ਮੀਨ ਉਹਨਾਂ ਨੂੰ ਵਾਹੁੰਦੇ ਦੇ ਪਾ।
ਦੇਖੋ, ਜਦੋਂ ਉਹਨਾਂ ਨੇ ਕਿਤੇ ਲਾਏ ਸੀਗੇ ਉਸ ਟਾਈਮ ਦੀ ਗੱਲ ਸੀਗੀ। ਅਗਰ ਇਹਨਾਂ ਨੇ ਲਾਇਆ ਸੀ ਅਗਰ ਜ਼ਮੀਨ ਤੇ ਕੁਛ, ਮਤਲਬ ਕਿ ਮੰਨ ਲਓ ਆਪਾਂ ਅ, ਟਰੈਕਟਰ ਚੱਲੇ ਆ, ਤੇਲ ਮੱਚਿਆ ਜਾਂ ਕੁਛ ਹੈ, ਇਹਨਾਂ ਨੂੰ ਚਾਹੀਦਾ ਸੀ ਉਸ ਟਾਈਮ ਆਪਣੇ ਇਹ ਬਿੱਲ ਦਿਖਾਉਂਦੇ। ਜ਼ਮੀਨ ਆਪਣੀ ਵਾਹੀਯੋਗ ਹੋ ਗਈ ਤੇ ਡਿਪਾਰਟਮੈਂਟ ਦੇ ਧਿਆਨ ਚ ਲਿਆ ਕੇ ਆਪਣਾ ਲੱਗਾ ਹੋਇਆ ਖਰਚਾ ਵਸੂਲ ਕਰਦੇ ਆ, ਠੀਕ ਹੈ ਨਾ।
ਉਹ ਤਾਂ ਫਿਰ
ਹੁਣ ਜੇ ਲਾ ਲਾ ਲਿਆ ਖਰਚਾ ਤੇ ਪੰਚਾਇਤ ਦੀ ਜ਼ਮੀਨ ਆ, ਤੇ ਇਸ ਦਾ ਮਤਲਬ ਵੀ ਇਹ ਦੂਜਾ ਵਾਹ ਕੇ ਤੇ ਮਾਲਕੇ ਬਣ ਗਏ, ਠੀਕ ਹੈ ਨਾ।
ਨਹੀਂ, ਮਾਲਕ ਨਹੀਂ ਬਣ ਕੇ, ਚਲੋ ਕਹਿੰਦੇ ਕਿ ਸਾਨੂੰ ਪੰਚਾਇਤੀ ਬੋਲੀ ਤਹਿਤ ਹੀ ਦਿੱਤੀ ਜਾਵੇ ਤੇ ਉਹ
ਬਿਲਕੁਲ ਬਿਲਕੁਲ, ਜੇ ਅਹ, ਬੋਲੀ ਦੀ ਕੋਈ ਗੱਲ ਹੈਗੀ ਹੈ ਤਾਂ ਉਹ ਅਸੀਂ ਆਏ, ਮੈਂ ਸੱਦੀ ਪੰਚਾਇਤ, ਅਸੀਂ ਦੇਖ ਲੈਂਦੇ ਹਾਂ ਜੀ ਜੋ ਵੀ ਹੈਗਾ ਵਾ।
ਉਹਨਾਂ ਦਾ ਉਹਨਾਂ ਦਾ ਕਹਿਣਾ ਕਿ ਬੋਲੀ ਨਿਰਪੱਖ ਨਹੀਂ ਕਰਾਈ ਗਈ, ਇੱਕ ਤਰਫਾ ਹੀ ਬੋਲੀ ਅੰਦਰ ਖਾਤੇ ਕਰਕੇ ਦੇ ਦਿੱਤੀ ਗਈ ਜਗ੍ਹਾ ਤੇ। ਕੀ ਇਸ ਤਰੀਕੇ ਨਾਲ ਹੋਇਆ ਕੁਛ?
ਉਹ ਵੀ ਦੇਖ ਲੂੰਗਾ ਜੀ ਮੈਂ, ਮਤਲਬ ਕਿ ਜੇ ਤੇ ਕਿਤੇ ਇਹਨਾਂ ਨੇ ਅਹ, ਕੁਛ ਇੱਦਾਂ ਦਾ ਹੋਇਆ ਵਾ, ਕੋਈ ਇੱਕ ਵੀ ਚੀਜ਼ ਦੀ ਕਮੀ ਆ, ਅਸੀਂ ਬੋਲੀ ਦੁਬਾਰਾ ਰੱਖ ਲਾਂਗੇ।
ਪਰ ਇਸ ਤਰ੍ਹਾਂ ਕਾਨੂੰਨ ਹੋ ਸਕਦਾ ਕਿ ਬੋਲੀ ਅੰਦਰ ਖਾਤੇ ਹੋ ਜਾਵੇ ਜਦੋਂ ਕਿ ਰੂਲ ਹੈ ਕਿ
ਨਹੀਂ ਨਹੀਂ, ਇੱਦਾਂ ਤਾਂ ਨਹੀਂ ਗਾ ਕੁਛ ਵੀ, ਇੱਦਾਂ ਨਹੀਂ ਕੁਛ ਵੀ ਹੋਇਆ ਜੀ। ਮੈਨੂੰ ਤਾਂ ਵੈਸੇ ਚਲੋ ਦਿਖਾਇਆ ਇਹਨਾਂ ਨੇ ਵੀ ਵੀਡੀਓ ਵੀ ਅਸੀਂ ਮੁਨਿਆਦੀ ਵੀ ਕਰਵਾਈ ਆ ਤੇ ਬੋਲੀ ਵੀ ਓਪਨ ਕਰਵਾਈ ਆ ਸਰਕਾਰੀ ਜਗ੍ਹਾ ਤੇ, ਠੀਕ ਹੈ ਜੀ। ਬਾਕੀ ਆ ਵੀ ਕੋਈ ਨਹੀਂ, ਅਸੀਂ ਕਰ ਰਹੇ ਕੋਸ਼ਿਸ਼, ਨੀਚੇ ਆਉਂਦੇ ਆ ਤੇ ਸਾਰੇ ਪਿੰਡ ਦੇ ਵਿੱਚ
ਹੁਣ ਜਿਹੜੇ ਉਹਨਾਂ ਨੇ ਜਿਹੜੇ ਉਹ ਮੰਗਾਂ ਰੱਖ ਰਹੇ, ਉਹਨਾਂ ਚੋਂ ਕੋਈ ਮੰਗਾਂ ਮੰਨੀਆਂ ਵੀ ਜਾ ਸਕਦੀਆਂ ਜੇ ਗੱਲਬਾਤ ਕਰਦੇ ਉਹਨਾਂ ਜ਼ਮੀਨ
ਦੇਖਦੇ ਆ ਜੀ, ਜੇ ਮੰਨਣਯੋਗ ਹੋਈਆਂ ਤੇ ਜ਼ਰੂਰ ਮੰਨਾਂਗੇ ਜੀ।
ਵੀ ਉਹ ਜ਼ਮੀਨ ਚਾਹੁੰਦੇ ਆ ਵੀ ਜਾਂ ਬੋਲੀ ਤੋਂ ਬਾਹਰ ਆ ਜਾਂ ਉਹਦੀ ਕੋਸ਼ਿਸ਼ ਹੈ।
ਅਸੀਂ ਕੋਈ ਗੱਲ ਨਹੀਂ, ਆਪਾਂ ਬੋਲੀ ਕਰਾ ਦਾਂਗੇ ਆਪਣੀ ਬੋ- ਜ਼ਮੀਨ ਲੈ ਲੈਣ, ਕੋਈ ਚੱਕਰ ਨਹੀਂ, ਠੀਕ ਹੈ। ਬੋਲੀ ਦੇ ਕੇ ਆਪਾਂ ਕੋਈ ਪ੍ਰੋਬਲਮ ਨਹੀਂ।
ਆਓ ਖਿਲਾਰ ਦਿੰਦੇ ਇੱਕ ਮਿੰਟ।
ਇੱਥੇ ਆਏ ਜੇ ਸਿੰਘਪੁਰੇ, ਕੀ ਮਸਲਾ ਹੈ? ਕੋਈ ਬੰਦੇ ਟੈਂਕੀ ਉੱਤੇ ਚੜਿਆ ਹੋਇਆ ਤੇ ਇੱਕ, ਅ, ਸਾਬਕਾ ਸਰਪੰਚ ਦੱਸਿਆ ਜਾ ਰਿਹਾ।
ਇਹ ਸਾਬਕਾ ਸਰਪੰਚ ਹੈ ਜੀ ਅਕਾਲੀ ਦਲ ਦਾ, ਤੇ ਪਿੰਡ ਦੇ ਵਿੱਚ ਪੰਚਾਇਤੀ ਜਗ੍ਹਾ ਆ ਪੰਦਰਾਂ ਸੋਲਾਂ ਕਿੱਲੇ, ਪਿਛਲੇ ਕਾਫੀ ਸਮੇਂ ਤੋਂ ਇਹੋ ਹੀ ਵਾਹ ਰਿਹਾ।
ਹੂੰ ਹੂੰ
ਪਿੰਡ ਦੇ ਵਿੱਚੋਂ ਹੀ ਪਤਾ ਲੱਗਿਆ ਕਿ ਇਹਨੇ ਆਪਦੀ ਪੈਲੀ ਵੇਚ ਕੇ ਉਸ ਪੈਲੀ ਦੇ ਉੱਤੇ ਕੁਝ ਪੈਸੇ ਲਾਏ ਨੇ ਤੇ ਇਹੋ ਹੀ ਉਹਨੂੰ ਵਾਹ ਰਿਹਾ ਸੀਗਾ।
ਹੂੰ
ਹੁਣ ਪੰਚਾਇਤ ਬੀ ਡੀ ਓ ਸਾਹਿਬ, ਡੀ ਡੀ ਪੀ ਓ ਸਾਹਿਬ ਨੇ ਬੋਲੀ ਕਰਵਾਈ ਇਸ ਪੰਚਾਇਤ ਦੀ ਬੋਲੀ ਦੀ ਪੈਲੀ ਦੀ, ਉਹ ਹੋਰ ਕਿਸੇ ਨੇ ਬੋਲੀ ਦੇ ਕੇ ਤੇ ਜ਼ਮੀਨ ਲੈ ਲਈ ਹੈ।
ਹੂੰ
ਇਹ ਭਾਈ ਸਾਹਿਬ ਉੱਤੇ ਚੜ੍ਹ ਗਏ ਨੇ ਟੈਂਕੀ ਦੇ।
ਹੂੰ ਹੂੰ
ਸਿਵਲ ਦੇ ਆ ਰਹੇ ਨੇ ਬੀ ਡੀ ਓ, ਡੀ ਡੀ ਓ ਸਾਹਿਬ ਆ ਰਹੇ ਇੱਥੇ ਮੌਕੇ ਦੇ ਉੱਤੇ, ਉਹ ਆ ਕੇ ਗੱਲ ਕਰਨਗੇ ਇਹਦੇ ਨਾਲ।
ਹੂੰ ਹੂੰ ਹੂੰ
ਅਸੀਂ ਤਾਂ ਇਹਦੀ ਪ੍ਰੋਟੈਕਸ਼ਨ ਵਾਸਤੇ ਖੜ੍ਹੇ ਹਾਂ।
ਹੂੰ
ਬਾਕੀ ਪਿੰਡ ਦੇ ਲੋਕਾਂ ਨੇ ਵੀ ਬੜੇ ਤਰਲੇ ਕੀਤੇ ਇਹਦੇ ਕਿ ਥੱਲੇ ਆ ਜਾ, ਥੱਲੇ ਆ ਕੇ ਬਹਿ ਕੇ ਗੱਲ ਕਰ, ਪਰ ਇਹ ਗੱਲ ਕਰਨ ਦੀ ਬਜਾਏ ਟੈਂਕੀ 'ਤੇ ਚੜ੍ਹ ਕੇ ਬਹਿ ਗਿਆ ਉੱਪਰ।
ਹੂੰ ਹੂੰ। ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਚੜ੍ਹੇ ਨੂੰ?
ਹਾਂਜੀ,
ਕਿੰਨਾ ਕੁ ਸਮਾਂ ਹੋ ਗਿਆ ਚੜ੍ਹੇ ਨੂੰ?
ਇਹਨੂੰ ਸਵੇਰ ਦਾ ਹੀ ਚੜ੍ਹਿਆ ਜੀ, ਦਸ ਗਿਆਰਾਂ ਵਜੇ ਦਾ
ਹੂੰ ਤੇ ਹੁਣ ਬਸ ਅਧਿਕਾਰੀਆਂ ਦੇ ਕਹਿਣ 'ਤੇ ਗੱਲਬਾਤ ਹੋਏਗੀ, ਆਉਣਗੇ ਤੇ।
ਆ ਰਿਹਾ ਜੀ, ਉਹ ਵੀਡੀਓ ਆ ਰਿਹਾ, ਕਰੇਗੀ ਗੱਲ ਇਹਦੇ ਨਾਲ।
ਹੂੰ ਹੂੰ ਠੀਕ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਨਿਰਮਲਜੀਤ ਕੌਰ ਜੀ।
ਤੇ ਜਿਹੜੇ ਉਹ ਟੈਂਕੀ ਦੇ ਉੱਪਰ ਚੜੇ ਆ, ਉਹ ਕੀ ਲੱਗਦੇ ਤੁਹਾਡੇ?
ਉਹ ਸੁਖਜੀਤ ਸਿੰਘ ਜੀ ਮੇਰੇ ਘਰ ਵਾਲੇ।
ਅੱਛਾ, ਘਰ ਵਾਲੇ। ਇਹ ਕੀ ਮਸਲਾ ਹੋਇਆ ਜਿਹੜਾ ਉਹ ਟੈਂਕੀ ਦੇ ਉੱਪਰ ਚੜ ਗਏ?
ਉਹ ਪੈਲੀ ਬਣਾਈ ਆਪਾਂ ਪੰਚਾਇਤ ਦੀ, ਤੇ ਉਹ ਆਪਾਂ ਘਰ ਦੀ ਵੀ ਪੈਲੀ ਵੇਚ ਕੇ ਸਾਰੀ ਉਧਰ ਲਾਤੀ ਆ।
ਅੱਛਾ ਜੀ। ਹੂੰ ਹੂੰ
ਤੇ ਹੁਣ ਝਾੜੂ ਦੀ ਸਰਕਾਰ ਆ ਗਈ ਆ, ਝਾੜੂ ਵਾਲਿਆਂ ਦੀ, ਤੇ ਉਹ ਹੁਣ ਖਰਾਬ ਕਰਦੇ।
ਹੂੰ।
ਕੱਲ੍ਹ ਅਸੀਂ ਪੈਲੀ ਵਾਹੁਣ ਗਏ ਹਾਂ ਤੇ ਉਹਨਾਂ ਨੇ ਮੁੰਡੇ ਨੂੰ ਮਗਰੋਂ ਥੱਲੇ ਤਾਰ ਲਿਆ ਟਰੈਕਟਰ ਤੋਂ, ਤੇ ਪੁਲਿਸ ਬੁਲਾ ਲਈ ਸੀ।
ਅੱਛਾ। ਅੱਛਾ ਅੱਛਾ ਅੱਛਾ।
ਹਾਂਜੀ, ਗਾਲਾਂ ਗੂਲਾਂ ਵੀ ਕੱਢੀਆਂ ਸੀ।
ਅੱਛਾ, ਗਾਲਾਂ ਤੁਹਾਨੂੰ ਕੱਢੀਆਂ ਸੀ?
ਹਾਂਜੀ, ਉਹਨਾਂ ਨੇ ਕੱਢੀਆਂ ਬੇਟੇ ਨੇ।
ਅੱਛਾ, ਬੇਟੇ ਨੂੰ ਕੱਢੀਆਂ। ਅੱਛਾ, ਤੇ ਇਹ ਇਹ ਦੇਖੋ, ਜਿਹੜੀ ਪੈਲੀ ਇਹ ਪੰਚਾਇਤ ਦੀ ਸੀ, ਤੇ ਜਿਹੜੀ ਇਹਨਾਂ ਨੇ ਪੈਲੀ ਉਦੋਂ ਇਹ ਬਣਾਈ ਆ, ਇਹ ਆਪਣਾ ਘਰ ਬਾਰ ਤੇ ਆਹ ਪੈਲੀ ਆ ਆਪਣੀ ਉਹਨਾਂ ਨੇ ਵੇਚ ਕੇ ਪਏ ਸਾਰੇ ਪੈਸੇ ਲਾਏ?
ਹਾਂਜੀ ਹਾਂਜੀ, ਸਵਾ ਪੰਜ ਕਿੱਲੇ ਸਾਡੀ ਜ਼ਮੀਨ ਸੀ ਜਿਹੜੀ ਸਾਰੀ ਵੇਚ ਗਈ, ਉੱਥੇ ਲਾਤੀ ਪਿੰਡ।
ਅੱਛਾ, ਉਹ ਸਾਰੀ ਸਾਰੀ ਲਾ ਗਏ। ਅੱਛਾ ਅੱਛਾ। ਤੇ ਕੀ ਮੰਗ ਕਰਦੇ ਜੀ ਤੁਸੀਂ ਪ੍ਰਸ਼ਾਸਨ ਤੋਂ?
ਸਰਕਾਰ ਨੂੰ ਆਨੇ ਵੀ ਜਾਂ ਸਾਨੂੰ ਪੈਲੀ ਵਾਹ ਲੈਣ ਤੋਂ ਤੇ ਜਾਂ ਫਿਰ ਸਾਨੂੰ ਜਿਹੜਾ ਕਰਜ਼ਾ ਚੜ੍ਹਿਆ ਲੱਥ ਜੇ ਸਾਡਾ।
ਠੀਕ ਹੈ।
ਹਾਂਜੀ।
ਤੇ ਉਹ ਟੈਂਕੀ ਦੇ ਉਹ ਹਜੇ ਤੱਕ ਥੱਲੇ ਆਏ ਨਹੀਂ?
ਨਹੀਂ।
ਸਵੇਰ ਦੇ ਚੜ੍ਹੇ ਆ ਤੇ ਹੁਣ ਜਿੱਦਾਂ ਪੰਜ ਵੱਜ ਚੱਲੇ ਹੋਏ ਆ, ਨਹੀਂ ਹੋਇਆ।
ਹਾਂਜੀ, ਕੋਈ ਮਸਲਾ ਹੱਲ ਹੋਏਗਾ ਤੇ ਫੇਰ ਹੀ ਆਏਗਾ, ਤੁਹਾਨੂੰ ਪਤਾ ਹੀ ਹੈ ਫਿਰ ਉਸ ਤਰ੍ਹਾਂ ਕਿਸ ਤਰ੍ਹਾਂ ਆ ਸਕਦੀ ਹੈ।
ਠੀਕ ਠੀਕ ਹੈ ਜੀ।
ਹਾਂਜੀ।